ਲਓ ਜੀ ਵੀਰ ਜੀ, ਸਤਿ ਸ੍ਰੀ ਅਕਾਲ ਦੁਬਾਰਾ ਤੋਂ, ਕਿਉਂਕਿ ਅੱਜ ਬਾਈ ਜੀ ਤੇ ਜਰਗ ਤੋਂ ਆਏ ਸੀ ਆਪਾਂ। ਜਰਗ ਤੋਂ ਆਉਂਦੇ ਵਕਤ ਪਤਾ ਲੱਗਿਆ ਕਿ ਗੱਡੀ ਦਾ ਬੈਰਿੰਗ ਟੁੱਟ ਚੁੱਕਿਆ ਕਨੈਕਟਰ ਸਾਈਡ ਵਾਲਾ ਪਿਛਲੇ ਚੱਕੇ ਦਾ। ਤੇ ਬਾਈ ਜੀ ਹੁਣ ਕਰਾਉਣ ਚੱਲੇ ਆਪਾਂ ਲੋਡ ਜਗਰਾਵਾਂ ਤੋਂ, ਨਵਾਂ ਹੀ ਪਵਾਉਣਾ ਪੈਣਾ ਬਾਈ ਬੈਰਿੰਗ, ਕਿਉਂਕਿ ਜਰਗੜੀ ਵਾਲੀ ਸੜਕ ਬਹੁਤ ਟੁੱਟੀ ਸੀਗੀ ਉਹ ਬਾਈ ਜੀ ਜਰਗ ਤੇ, ਇਸ ਕਰਕੇ ਥੋੜ੍ਹਾ ਨੁਕਸਾਨ ਕਰ ਗਈ ਗੱਡੀ। ਚਲੋ ਕੋਈ ਗੱਲ ਨਹੀਂ ਬਾਈ ਜੀ, ਪਹੁੰਚ ਗਿਆ ਸੋਹੀਆਂ, ਸੋਹੀਆਂ ਦੇ ਲਾਗੇ ਛਾਗੇ ਆ ਬਾਈ ਜੀ। ਚੱਲਦੇ ਆ ਜਗਰਾਉਂ ਨੂੰ। ਆਪਾਂ ਜਾਣਾ ਬਾਈ ਜੀ ਅੱਜ ਲਾਲੀ ਮੋਟਰ ਗਰਾਜ, ਜੋ ਕਿ ਬਾਈ ਜੀ ਸ਼ੇਰਪੁਰ ਚੌਂਕ ਦੇ ਲਾਗੇ ਆ। ਉੱਥੋਂ ਬਾਈ ਜੀ ਕਰਾਵਾਂਗੇ ਲੋਟ ਗੱਡੀ। ਦੇਖਦੇ ਆ ਬਾਈ ਜੀ ਕਿੰਨਾ ਖਰਚਾ ਆਉਂਦਾ, ਜਾ ਕੇ ਤੁਹਾਨੂੰ ਸਾਰਾ ਦੱਸਦੇ ਆ ਵੀ ਕੀ ਕੀ ਚੱਕਰ ਪਿਆ ਬਾਈ ਜੀ। ਉਹ ਥੋੜ੍ਹੀ ਸੜਕ ਹੀ ਜ਼ਿਆਦਾ ਟੁੱਟੀ ਹੋਈ ਆ, ਕਿਉਂਕਿ ਸਾਰਿਆਂ ਨੂੰ ਪਤਾ ਜਿਹੜੇ ਜਰਗ ਜਾਂਦੇ ਆ, ਅਤੇ ਉਹ ਸਵਾਰੀ ਸੀਗੀ ਸਤਾਰਾਂ ਅਠਾਰਾਂ, ਇਸ ਕਰਕੇ ਟੁੱਟ ਗਈ। ਅਤੇ ਆਹ ਬਾਈ ਜੀ ਖਾ ਗਏ ਆਪਾਂ ਲਾਲੀ ਮੋਟਰ ਗਰਾਜ, ਆਪਣੀ ਗੱਡੀ ਖੜ੍ਹੀ ਆ ਬਾਈ। ਅਤੇ ਦੇਖਦੇ ਹੁਣ ਕੀ ਹਿਸਾਬ ਕਿਤਾਬ ਆ ਪਿਛਲੇ ਚੱਕੇ ਦਾ। ਲਓ ਜੀ ਬਾਈ ਜੀ ਹੁਣੀ ਚੱਕਾ ਖੋਲ੍ਹਣ ਲਈ ਤਿਆਰ ਆ, ਅਤੇ ਇਹੀ ਟੁੱਟਿਆ ਬਾਈ ਜੀ ਬੈਰਿੰਗ। ਇਹਨੇ ਗਲੀਸ ਗਲੂਸ ਸਾਰਾ ਬਾਹਰ ਕੱਢ ਕੇ ਮਾਰਿਆ ਅਤੇ ਬਾਈ ਜੀ ਨੁਕਸਾਨ ਹੋ ਗਿਆ। ਚਲੋ ਆਹ ਖੋਲ੍ਹਤਾ ਬਾਈ ਜੀ ਚੱਕਾ, ਹੁਣ ਆਪਾਂ ਤੋਂ ਲੈਂਦੇ ਹਾਂ ਬੈਰਿੰਗ ਅਤੇ ਕਰਾ ਦਈਏ। ਅਤੇ ਬਾਈ ਜੀ ਪਹੁੰਚ ਗਏ ਹਾਂ ਇੱਥੋਂ, ਬੈਰਿੰਗ ਆਪਾਂ ਪਵਾ ਕੇ ਅਤੇ ਸਿੱਧਾ ਲਾਲੀ ਦੁਕਾਨ 'ਤੇ ਪਹੁੰਚਦੇ ਹਾਂ। ਅਤੇ ਆਹ ਬਾਈ ਵੀ ਆਇਆ ਹੋਇਆ ਸੀ, ਇਹਦੀ ਗੱਡੀ ਦਾ ਗੇਅਰ ਦਾ ਕੰਮ ਹੋਣ ਵਾਲਾ। ਲਓ ਜੀ ਬੈਰਿੰਗ ਪਾਉਣ ਲੱਗਿਆ ਬਾਈ ਆਪਣਾ ਭਰਾ, ਬੈਰਿੰਗ ਪਾਈ ਜੀ, ਹੋ ਗਿਆ ਬਾਈ ਜੀ। ਸਾਰੇ ਕਾਰੋਬਾਰ ਨਿਬੇੜਨ ਤੋਂ ਬਾਅਦ ਆਪਾਂ ਚੱਲੇ ਹਾਂ ਬਾਈ ਜੀ ਪਿੰਡ ਨੂੰ। ਅਤੇ ਆ ਕੇ ਬਾਈ ਜੀ ਜਵਾਕਾਂ ਦਾ ਫੋਨ ਆ ਗਿਆ, ਕਹਿੰਦੇ ਬਰਗਰ ਲੈ ਕੇ ਆਈ, ਅਤੇ ਬਰਗਰ ਬਣਾਉਣ ਲੱਗਿਆ ਆਪਾਂ ਦੀਪੂ ਤੋਂ। ਅਤੇ ਬਰਗਰ ਆਪਾਂ ਬਾਈ ਜੀ ਲੈ ਕੇ ਤੁਰੰਤ ਹੀ ਘਰੇ ਪਹੁੰਚ ਗਏ ਅਤੇ ਬਰਗਰ ਆਪਣੇ ਬੱਚੇ ਇੰਜੋਏ ਕਰ ਰਹੇ ਆ। ਅਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।